ਜੇਕਰ ਤੁਹਾਨੂੰ ਕਿਸੇ ਦੇ ਖੜ੍ਹੇ ਬਾਹਨ 'ਤੇ ਬੈਠਣ ਦੀ ਆਦਤ ਹੈ ਤਾਂ ਫਿਰ ਬੈਠਣ ਤੋਂ ਪਹਿਲਾਂ ਸੋਚ ਸਮਝ ਲਿਓ, ਕਿਤੇ ਤੁਹਾਡੇ ਨਾਲ ਅਜਿਹਾ ਸੀਨ ਨਾ ਬਣ ਜਾਵੇ। ਵੀਡੀਓ ਦੇ ਵਿੱਚ ਆਪਣੇ ਕੰਨਾਂ ਨੂੰ ਹੱਥ ਲਗਾ ਕੇ ਮੁਆਫੀ ਮੰਗਦਾ ਹੋਇਆ ਜੋ ਨੌਜਵਾਨ ਨਜ਼ਰ ਆ ਰਿਹਾ, ਦਰਅਸਲ ਇਹ ਉਹੀ ਨੌਜਵਾਨ ਹੈ ਜਿਹੜਾ ਇੱਕ ਮੋਟਰਸਾਈਕਲ ਤੇ ਬੈਠਾ ਹੋਇਆ ਸੀ ਤੇ ਜਿਸ ਨੂੰ ਸਥਾਨਕ ਲੋਕਾਂ ਨੇ ਕਾਬੂ ਕਰ ਲਿਆ ਅਤੇ ਫਿਰ ਇਸ ਨੌਜਵਾਨ ਦੀ ਪੂਰੀ ਤਰ੍ਹਾਂ ਛਿੱਤਰ ਪਰੇਡ ਕਰ ਦਿੱਤੀ। ਪਹਿਲਾਂ ਦੇਖੋ ਇਹ ਪੂਰੀ ਵੀਡੀਓ, ਫਿਰ ਦੱਸਦੇ ਹਾਂ ਅੱਗੇ ਪੂਰਾ ਕੀ ਹੈ ਮਾਮਲਾ।
ਆਹ ਦੇਖੋ ਜੀ, ਮੋਟਰਸਾਈਕਲ ਚੋਰ ਆਪਣਾ ਭਰਾ।
ਇਹਦੀ ਵੀਡੀਓ ਬਣਾਓ,
ਪ੍ਰਧਾਨ ਜੀ, ਕਿੱਥੇ ਖੜਾ ਤੇਰਾ ਮੋਟਰਸਾਈਕਲ?
ਮਾਰ ਮਾਰ। ਮੈਂ ਤੈਨੂੰ ਕੀ
ਮੋਟਰਸਾਈਕਲ ਕਿੱਥੇ ਖੜਾ ਤੇਰਾ? ਸੌਰੀ ਨਹੀਂ, ਪਤਾ ਨਹੀਂ ਕਿੰਨੇ ਕੁ ਖਪਾਏ ਹੋਣਗੇ ਤੂੰ।
ਉਹ ਮੋਟਰਸਾਈਕਲ
ਉਹ ਜਿਹਦਾ ਮੋਟਰਸਾਈਕਲ, ਉਹਦੇ ਨਾਲ ਗੱਲ ਕਰਾ ਦੇ।
ਗੱਲ ਸੁਣ, ਉਹ ਬੰਦੇ ਦਾ ਵੀ ਚੁਕਵਾ ਦੇ, ਕਹਿਣ ਦਾ ਮਤਲਬ ਰਖਵਾ ਦੇ। ਜਿਹੜੇ ਮੁੰਡੇ ਤੋਂ ਤੂੰ ਲੈ ਕੇ ਆਇਆ, ਪੁਲਿਸ ਵਾਲਿਆਂ ਨੇ ਉਹਦੀ ਵੀ ਛਾਂਗ ਦੇਣੀ ਆ, ਤੈਨੂੰ ਦੱਸੀ ਜਾਂਦਾ।
ਰਹਿਣਾ ਕਿੱਥੇ ਹੈ? ਰਹਿਣਾ ਕਿੱਥੇ ਹੈ?
ਭਗਤ ਰਹਿਣਾ ਬਈ ਯਾਰ।
ਇਹ ਪਿੰਡ ਵਾਲੇ ਹੀ ਹੈ ਜਿਹੜੇ ਪਿੰਡਾਂ ਚੋਂ ਆ ਕੇ ਇੱਥੋਂ ਮੋਟਰਸਾਈਕਲ ਚੱਕ ਕੇ ਲੈ ਕੇ ਜਾਂਦੇ ਆ।
ਕੰਮ ਕਰਦਾ ਬਈ ਯਾਰ।
ਹੈਂ?
ਚੰਡੀਗੜ੍ਹ ਕੰਮ ਕਰਦਾ।
ਚੰਡੀਗੜ੍ਹ ਫਿਰ ਮੋਟਰਸਾਈਕਲ ਕਿਵੇਂ ਚੱਕਦਾ ਇੱਥੋਂ ਆ ਕੇ?
ਮੋਟਰਸਾਈਕਲ ਚੱਕ ਨਹੀਂ ਰਿਹਾ, ਬੈਠਾ ਸੀਗਾ ਯਾਰ ਭਰਾ ਯਾਰ, ਕਰਦੇ ਯਾਰ।
ਇਹਨੂੰ ਰੱਖੋ, ਇੱਥੇ ਹੀ ਰੱਖੋ। ਮਾਸਟਰ ਕੀ ਚਾਬੀ, ਆਹ ਦੇਖੋ,
ਕਿਹੜੀ ਕੁੜੀ ਭੈਣ ਹੈ ਤੇਰੀ?
ਬਈ ਯਾਰ ਉਹ
ਆਹ ਦੇਖੋ ਜੀ, ਮਾਸਟਰ ਕੀ ਚਾਬੀ ਵੀ ਹੈ ਬੰਦੇ ਕੋਲੇ।
ਡੈਡੀ ਵੀ ਹੈ ਨਹੀਂ ਯਾਰ, ਕੋਈ ਵੀ ਹੈ ਨਹੀਂ ਯਾਰ।
ਇਹ ਤੂੰ ਪਹਿਲਾਂ ਸੋਚਣਾ ਸੀ।
ਪ੍ਰਧਾਨ ਜੀ,
ਸਥਾਨਕ ਲੋਕਾਂ ਨੇ ਨੌਜਵਾਨ ਤੇ ਚੋਰੀ ਕਰਨ ਦੇ ਇਲਜ਼ਾਮ ਲਗਾਏ ਨੇ ਤੇ ਮੌਕੇ ਤੇ ਹੀ ਨੌਜਵਾਨ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਜਦੋਂ ਨੌਜਵਾਨ ਨੂੰ ਪੱਤਰਕਾਰਾਂ ਨੇ ਸਵਾਲ ਪੁੱਛੇ ਤਾਂ ਉਸਨੇ ਇਹ ਸਾਰੇ ਇਲਜ਼ਾਮਾਂ ਨੂੰ ਨਕਾਰਦੇ ਹੋਏ ਦੱਸਿਆ ਕਿ ਮੈਂ ਤਾਂ ਵੈਸੇ ਹੀ ਮੋਟਰਸਾਈਕਲ ਤੇ ਬੈਠਾ ਸੀ ਤੇ ਇਹਨਾਂ ਲੋਕਾਂ ਨੇ ਮੈਨੂੰ ਫੜ ਕੇ ਛਿੱਤਰ ਪਰੇਡ ਕਰ ਦਿੱਤੀ।
ਉਹਦਾ ਅਸੀਂ ਵੈਰੀਫਾਈ ਕਰ ਰਹੇ ਹਾਂ, ਯੂਪੀ ਨੰਬਰ ਦਾ ਵੀ ਉਹ ਵੀ ਹੋ ਸਕਦਾ ਸ਼ਾਇਦ ਚੋਰੀ ਦਾ ਹੀ ਨਾ ਹੋਵੇ।
ਹੂੰ ਹੂੰ ਹੂੰ
ਕਿੱਥੋਂ ਫੜ ਕੇ ਲਿਆਂਦਾ ਇਹਨੂੰ?
ਇਹ ਹੁਣ ਤਾਂ ਆਪਣਾ ਹਾਥੀ ਮੰਦਰ, ਹਾਥੀ ਵਾਲੀ ਗਲੀ ਚੋਂ, ਜਿਹੜੇ ਹਾਥੀ ਵਾਲਾ ਮੰਦਰ ਹੈ ਜੀ, ਉਸ ਗਲੀ ਚੋਂ ਨਾਲ ਹੀ ਧੋਬੀ ਬਾਜ਼ਾਰ ਦੇ ਬੈਕ ਸਾਈਡ।
ਹੱਥ ਹਾਂ ਹਾਂ, ਅੱਛਾ।
ਕਤਵਾਲੀ ਲਿਆਂਦਾ ਉਹਨਾਂ ਨੂੰ?
ਹਾਂਜੀ, ਕਤਵਾਲੀ ਲੈ ਕੇ ਆਏ ਹਾਂ ਜੀ। ਡਿਊਟੀ ਅਫਸਰ ਦੇ ਹਵਾਲੇ ਕਰਦੇ ਹਾਂ, ਵੈਰੀਫਾਈ ਕਰਨਗੇ, ਅੱਗੇ ਤੁਹਾਨੂੰ ਦੱਸਿਆ ਜਾਊਗਾ ਜੋ ਕੁਛ ਹੋਊ।
ਹੂੰ। ਤੇ ਕੀ ਇਹ ਕੀ ਕਰ ਕੀ ਰਿਹਾ ਸੀ ਉਸ ਜਗ੍ਹਾ ਤੇ ਇਹ?
ਇਹ ਮੋਟਰਸਾਈਕਲ ਦੇ ਉੱਤੇ ਬੈਠਾ, ਇਹ ਤਾਂ ਸਾਡੇ ਜਾਣ ਤੋਂ ਤਾਂ ਪਹਿਲਾਂ ਫੜਿਆ ਹੀ ਗਿਆ ਸੀਗਾ ਜੀ।
ਅੱਛਾ।
ਇਹ ਬੈਠਾ ਚਾਬੀ ਲਾ ਰਿਹਾ ਸੀਗਾ ਜੀ ਮੋਟਰਸਾਈਕਲ ਨੂੰ।
ਹੂੰ।
ਚੋਰੀ ਕਰ ਰਿਹਾ ਸੀਗਾ?
ਅੱਛਾ।
ਹਾਂਜੀ, ਚੋਰੀ ਕਰ ਰਿਹਾ ਸੀਗਾ ਜੀ।
ਇਹਨੇ ਕੀ ਸ਼ਨਾਖਤ ਕੀਤੀ ਹੈ? ਕੀ ਪਤਾ ਲੱਗਿਆ ਕਿੱਥੋਂ ਦਾ ਰਹਿਣ ਵਾਲਾ, ਕੌਣ ਆ ਇਹ?
ਇਹ ਤਾਂ ਅਸੀਂ ਅਜੇ ਪੁੱਛਗਿੱਛ ਕਰਨੀ ਹੈ ਜੀ, ਇਹ ਤਾਂ ਪਬਲਿਕ ਨੇ ਕੀਤੀ ਹੈ, ਸਾਨੂੰ ਦੱਸਿਆ ਵੀ ਬੰਦਾ ਭਗਤੇ ਤੋਂ ਅਸੀਂ ਫੜਿਆ ਹੈ। ਇਹ ਤਾਂ ਅਸੀਂ ਜਲਦੀ ਜਲਦੀ ਕੱਢ ਕੇ ਲੈ ਆਏ ਵੀ ਜਿਹਦੀ ਕੁੱਟਮਾਰ ਜ਼ਿਆਦੇ ਨਾ ਹੋਵੇ।
ਅੱਛਾ। ਅੱਛਾ, ਕਿੰਨੀ ਕੁ ਕੁੱਟਮਾਰ ਹੋਈ ਇਹਦੀ?
ਹਾਂਜੀ, ਇਹਦਾ ਮੋਟਰਸਾਈਕਲ ਵੀ ਚੱਕ ਲੈਂਦਾ ਜਿਹੜਾ ਬਾਹਰ ਸਾਈਡ ਤੇ ਖਲਿਆ ਸੀ।
ਅੱਛਾ, ਜਿਹੜਾ ਮੋਟਰਸਾਈਕਲ ਇਹਦੇ ਕੋਲੇ ਆ ਉਹ ਕਾਹਦਾ? ਉਹ ਵੀ ਚੋਰੀ ਦਾ ਲੱਗ ਰਿਹਾ?
ਉਹਦਾ ਕਾਲੇ ਰੰਗ ਦਾ ਜੀ, ਉਹ ਯੂਪੀ ਨੰਬਰ ਹੀ ਹੈ, ਉਹਦਾ ਦੇਖਣਗੇ ਚੰਗੀ ਤਰ੍ਹਾਂ ਵੈਰੀਫਾਈ ਕਰਦੇ।
ਹੂੰ। ਅੱਛਾ, ਤੇ ਇਹਦੇ ਕੋਲ ਬਰਾਮਦ ਕੀ ਕੁਝ ਹੋਇਆਗਾ?
ਇੱਕ ਮੋਟਰਸਾਈਕਲ ਹੀ ਹੈ ਜੀ ਜਿਹੜੇ ਤੇ ਆਇਆ ਹੈ, ਤੇ ਬਾਕੀ ਇਹਦੇ ਕੋਲੇ ਦੋ ਤਿੰਨ ਚਾਬੀਆਂ ਜੀ, ਅਲੱਗ-ਅਲੱਗ ਮਾਰਕੇ ਦੀਆਂ ਚਾਬੀਆਂ ਜੀਆਂ।
ਹਾਂ ਹਾਂ। ਅੱਛਾ।
ਉਹ ਵੈਰੀਫਾਈ ਕਰਦੇ ਆ ਸਾਰਾ ਕੁਝ, ਫਿਰ ਤੁਹਾਨੂੰ ਦੱਸਿਆ ਜਾਊਗਾ ਜੀ।
ਹਾਂ ਹਾਂ। ਤੇ ਕੋਈ ਸਾਥੀ ਵੀ ਹੈ ਇਹਦਾ ਕਿ ਜਾਂ ਇਕੱਲਾ ਹੀ ਸੀ ਇਹ?
ਇਕੱਲਾ ਹੀ ਹੈ ਜੀ ਇਹ।
ਅੱਛਾ, ਕਿੱਥੋਂ ਆਏ ਹੋ?
ਭਗਤਾ ਭਾਈ ਦਾ ਜੀ।
ਭਗਤਾ ਭਾਈ ਕਦੋਂ ਕੀ ਲੈਣ ਆਏ ਸੀ ਇੱਥੇ?
ਫਿਰ ਕੱਪੜੇ ਲੈਣ ਆਇਆ ਸਰ।
ਤੇ ਮੋਟਰਸਾਈਕਲ ਚੋਰੀ ਕਰ ਰਹੇ ਸੀਗੇ, ਕੀ ਮਾਮਲਾ ਸੀਗਾ?
ਨਹੀਂ ਸਰ, ਬੈਠਾ ਸੀਗਾ ਮੋਟਰਸਾਈਕਲ 'ਤੇ, ਉਹ ਮੁੰਡਾ ਕਹਿੰਦਾ ਜੀ ਤੂੰ ਚਾਬੀ ਲਾ ਰਿਹਾ ਜੀ, ਫਿਰ ਫੜ ਲਿਆ ਇਹਨਾਂ ਨੇ ਜੀ।
ਹੂੰ ਹੂੰ। ਅੱਛਾ, ਤੇ ਕਾਹਦੇ ਵਾਸਤੇ ਬੈਠਾ ਸੀ ਮੋਟਰਸਾਈਕਲ ਦੇ ਉੱਪਰ ਤੂੰ?
ਮੈਂ ਗੱਲ ਕਰੀ ਜਾਂਦਾ ਸੀ ਫੋਨ 'ਤੇ ਜੀ, ਫੋਨ ਲੱਗਿਆ ਹੋਇਆ ਸੀਗਾ ਜੀ ਉਸ ਟਾਈਮ 'ਤੇ।
ਅੱਛਾ। ਤੇ ਫਿਰ ਇੱਥੇ ਦੇ ਲੋਕਾਂ ਨੇ ਕੁੱਟਿਆ ਵੀ ਹੈ ਤੈਨੂੰ?
ਹਾਂਜੀ।
ਤੇ ਚਾਬੀਆਂ ਤੇਰੇ ਕਿੱਥੋਂ ਆਈਆਂ ਇਹ ਜਿਹੜੀਆਂ ਮਾਸਟਰ ਕੀ?
ਚਾਬੀ ਇੱਕ ਸੀਗੀ ਜੀ ਮੋਟਰਸਾਈਕਲ 'ਚ, ਰੇਹੜੀ ਲੱਗੀ ਹੋਈ ਸੀ ਮੇਰੇ ਮੋਟਰਸਾਈਕਲ ਦੀ।
ਅੱਛਾ ਅੱਛਾ। ਤੇ ਪਹਿਲਾਂ ਵੀ ਤੇਰੇ ਤੇ ਕੋਈ ਇਹੋ ਜਿਹਾ ਮਾਮਲਾ ਦਰਜ ਹੈ, ਮੁਕੱਦਮਾ ਹੈ?
ਨਹੀਂ।
ਅੱਛਾ, ਤੇ ਨਾਲ ਦੇ ਕੌਣ ਕੌਣ ਹੈ?
ਕੋਈ ਨਹੀਂ, ਇਕੱਲਾ ਹੀ ਹਾਂ ਜੀ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਨੌਜਵਾਨ ਨੂੰ ਹਿਰਾਸਤ ਵਿੱਚ ਲਿਆ ਗਿਆ ਅਤੇ ਜਾਂਚ ਤੋਂ ਬਾਅਦ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਖੈਰ, ਹੁਣ ਦੇਖਣਾ ਹੋਵੇਗਾ ਕਿ ਨੌਜਵਾਨ ਵਾਕਿਆ ਹੀ ਚੋਰ ਹੈ ਜਾਂ ਫਿਰ ਲੋਕਾਂ ਨੇ ਐਵੇਂ ਹੀ ਇਸ ਦੀ ਤਸੱਲੀ ਕਰਵਾ ਦਿੱਤੀ। ਬਾਕੀ ਅਸਲ ਸੱਚਾਈ ਤਾਂ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਸਾਹਮਣੇ ਆਉਣ ਦੀ ਉਮੀਦ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।